ਜੀ ਦੇਖ ਰਹੇ ਹੋ ਜਾਨੀ ਤੈਸ਼ੀ ਤੇ ਮੈਂ ਤੁਹਾਡੇ ਨਾਲ ਜਸਬੀਰ ਗੌਰਾਸ ਦੀ ਸੰਗਰੂਰ ਦੀ ਬੱਗੂਆਣਾ ਬਸਤੀ ਵੱਲੋਂ ਅੱਜ ਰੁੱਖ ਲਗਾਉਣ ਦੀ ਨਵਿਕਲੀ ਮੁਹਿੰਮ ਨੂੰ ਅੱਗੇ ਵਧਾਇਆ ਗਿਆ ਹੈ ਇਸ ਸਮੇ ਗੋ ਗ੍ਰੀਨ ਸੰਸਥਾ ਦੇ ਨਾਲ ਮਿਲ ਕੇ ਰੁੱਖ ਲਗਾਏ ਗਏ ਨੇ ਮੁੱਖ ਮਹਿਮਾਨ ਦੇ ਤੌਰ ਤੇ ਸੰਗਰੂਰ ਦੇ ਐਸਐਸਪੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ بیٹے ਗੌਰਵ ਗੋਇਲ ਵੀ ਉੱਚੇ ਚੇਤੇ ਤੌਰ ਤੇ ਪਹੁੰਚੇ ਨੇ ਸੰਗਰੂਰ ਦੇ ਐਸਐਸਪੀ ਨੇ ਆਖਿਆ ਹੈ ਕਿ ਇਹ ਸੰਸਥਾ ਦਾ ਬਹੁਤ ਹੀ ਵਧੀਆ ਉਪਰਾਲਾ ਹੈ ਇਸ ਨਾਲ ਵਾਤਾਵਰਨ ਦੂਸ਼ਿਤ ਹੋਣ ਤੋਂ ਬਚਦਾ ਹੈ ਉਹਨਾਂ ਨੇ ਕਿਹਾ ਹੈ ਕਿ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ ਹੈ ਕਿ ਇਸ ਆਦਤ ਨੂੰ ਜਰੂਰ ਅਪਣਾਓ ਅਤੇ ਨਸ਼ਿਆਂ ਤੋਂ ਦੂਰ ਰਹੋ ਇਥੇ ਐਸਐਸਪੀ ਨੇ ਆਖਿਆ ਹੈ ਕਿ ਜੇਕਰ ਕੋਈ ਬੱਚਾ ਆਈਪੀਐਸ ਜਾਂ ਯੂਪੀਐਸਸੀ ਦੀ ਤਿਆਰੀ ਕਰਨਾ ਚਾਹੁੰਦਾ ਹੈ ਇਸ ਦੀ ਟ੍ਰੇਨਿੰਗ ਲੈਣਾ ਚਾਹੁੰਦਾ ਹੈ ਤਾਂ ਅਸੀਂ ਇਸ ਬੰਦ ਵਿੱਚ ਭਰਪੂਰ ਜਾਣਕਾਰੀ ਦੇਵਾਂਗੇ ਇਸ ਸਮੇਂ ਐਸਐਸਪੀ ਸੰਗਰੂਰ ਉਹਨਾਂ ਦੇ ਨਾਲ ਹੀ ਗੌਰਵ ਗੋਇਲ ਸੰਗਰੂਰ ਦੇ ਨਗਰ ਕੌਂਸਲ ਦੇ ਪ੍ਰਧਾਨ ਅਤੇ ਕੁਝ ਹੋਰਾਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਨੇ ਕੀ ਕੁਝ ਕਿਹਾ ਗਿਆ ਹੈ ਤੁਹਾਨੂੰ ਵੀ ਸੁਣਾ ਰਹੇ ਹਾਂ ਦੇ ਦੇ ਖਲਾਬੀ ਤੁਸੀਂ ਜਿਹੜੀ ਮਹੀਮ ਚਲਾ ਰੱਖੀ ਹੈ ਜੀ ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਇੱਕ ਬੜਾ ਚੰਗਾ ਉਪਰਾਲਾ ਕੀਤਾ ਗਿਆ ਹੈ ਇਹਨਾਂ ਨੇ ਅੱਜ ਇਹ ਬੂਟਿਆਂ ਦਾ ਲੰਗਰ ਲਾ ਕੇ ਜਿਵੇਂ ਕਿ ਆਪਾਂ ਕੁਝ ਦਿਨ ਪਹਿਲਾਂ ਵੀ ਵਨ ਮਹੋਤਸਵ ਬਣਾਇਆ ਸੀ ਤੇ ਇਹ ਉਸ ਦੀ ਪ੍ਰਕਿਰਿਆ ਨੂੰ ਜਾਰੀ ਰੱਖ ਰਿਹਾ ਹੈ ਇਹ ਇਹ ਚੰਗਾ ਉਪਰਾਲਾ ਕਰ ਰਹੇ ਹੈ ਜਿਸ ਨਾਲ ਆਪਾਂ ਆਪਣੇ ਪੂਰੇ ਸਮਾਜ ਦਾ ਦਾ ਦੀ ਮਦਦ ਕਰ ਸਕਦੇ ਆ ਆਪਣੇ ਵਾਤਾਵਰਨ ਨੂੰ ਹੋਰ ਵਧੀਆ ਬਣਾ ਸਕਦੇ ਆ ਤੇ ਉਹ ਕਿਵੇਂ ਹੋਊਗਾ ਜਦੋਂ ਆਪਾਂ ਹਰ ਇੱਕ ਬੰਦਾ ਇੱਕ ਰੁੱਖ ਲਾਊਗਾ ਉਹਦੀ ਸਾਂਭ ਸੰਭਾਲ ਕਰੂਗਾ ਵੇਖੂਗਾ ਕਿ ਉਹ ਵੱਡਾ ਹੋਵੇ ਆਕਸੀਜਨ ਦੇਵੇ ਕਾਰਬਨ ਡਾਈਆਕਸਾਈਡ ਕੰਜ਼ੂਮ ਕਰੇ ਤੇ ਗਲੋਬਲ ਵਾਰਮਿੰਗ ਨੂੰ ਵੀ ਕੱਟ ਕਰ ਸਕੇ ਨਾਲ ਹੀ ਜਿਹੜਾ ਤੁਸੀਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਵਿੱਢੀ ਗਈ ਹੈ ਇਹਦੇ ਤਹਿਤ ਅਸੀਂ ਲਗਾਤਾਰ ਕਾਰਵਾਈ ਕਰਦੇ ਜਾ ਰਹੇ ਹਾਂ ਅਸੀਂ ਬੜੀ ਵੱਡੀ ਗਿਣਤੀ ਵਿੱਚ ਜਿਹੜੇ ਨਸ਼ੇ ਤਸਕਰੀ ਵਿੱਚ ਇਨਵੋਲਡ ਸਿਗੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਹੈ ਉਹਨਾਂ ਤੇ ਐਕਸ਼ਨ ਕੀਤਾ ਤੇ ਹਾਲੇ ਉਹਨਾਂ ਦੀ ਪ੍ਰਾਪਰਟੀ ਫ੍ਰੀਜ਼ ਵੀ ਕਰਾਈ ਹੈ ਤੇ ਅਸੀਂ ਲਗਾਤਾਰ ਇਸ ਪਾਸੇ ਵੀ ਆਪਣਾ ਐਕਸ਼ਨ ਜਾਰੀ ਰੱਖਾਂਗੇ ਤਾਂ ਕਿ ਅਸੀਂ ਸਮਾਜ ਨੂੰ ਕੰਪਲੀਟਲੀ ਨਸ਼ਾ ਮੁਕਤ ਕਰ ਸਕੀਏ ਲੋਕਾਂ ਤੇ ਬੱਚਿਆਂ ਨੂੰ ਕੀ ਕਹਿ ਸਕੂਗੀ ਮੋਟੀਵੇਟ ਕਿਉਂਕਿ ਪੇਰੈਂਟਸ ਵੀ ਜਿਹੜੇ ਕੀ ਮੈਸੇਜ ਦੇ ਸਕਦੇ ਨੇ ਵੀ ਕਿਸ ਤਰ੍ਹਾਂ ਰੋਕੇ ਜਾ ਸਕਦੇ ਆ ਤੁਸੀਂ ਬੜੀ ਵਧੀਆ ਗੱਲ ਕੀਤੀ ਮੈਂ ਆਪ ਸਰ ਦੇ ਮਾਧਿਅਮ ਰਾਹੀਂ ਸਾਰੇ ਆਪਣੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਸਾਡਾ ਭਵਿੱਖ ਹੋ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਬੜੀ ਉਚਾਈਆਂ ਤੇ ਬੁਲੰਦੀਆਂ ਤੇ ਜਾ ਸਕਦੇ ਹੋ ਤੁਸੀਂ ਹਰ ਮੁਕਾਮ ਹਾਸਲ ਕਰ ਸਕਦੇ ਹੋ ਤੇ ਉਸ ਦੇ ਵਿੱਚ ਪਹਿਲਾ ਕਦਮ ਹੈ ਨਸ਼ੇ ਨੂੰ ਤਤਕਾਰਨਾ ਉਸ ਤੋਂ ਦੂਰ ਰਹਿਣਾ ਤੇ ਚੰਗੇ ਪਾਸੇ ਲੱਗਣਾ ਪੜ੍ਹਾਈ ਕਰਨਾ ਯੂਪੀਐਸਸੀ ਵਿੱਚ ਲੱਗਣਾ ਦੇ ਪਿੱਛੇ ਤਿਆਰੀ ਕਰਨਾ ਪੀਸੀਐਸ ਦੀ ਤਿਆਰੀ ਕਰਨਾ ਅੱਛੇ ਅਫਸਰ ਬੰਨਣਾ ਕੋਈ ਐਂਟਰਪ੍ਰਨਰ ਬੰਨਣਾ ਤਾਂ ਕਿ ਤੁਸੀਂ ਸਰਕਾਰ ਤੁਸੀਂ ਸਮਾਜ ਨੂੰ ਇੱਕ ਵਧੀਆ ਲੀ ਦੇ ਸਕੋ ਸਾਡੇ ਜਿਹੜੇ ਹੋਰ ਯੰਗ ਜਨਰੇਸ਼ਨ ਹੈ ਉਹਨਾਂ ਨੂੰ এমਪਲੋਇਮੈਂਟ ਦੇ ਸਕੋ ਉਹਨਾਂ ਦੀ ਬਿਹਤਰੀ ਲਈ ਕੰਮ ਕਰ ਸਕੋ ਤੇ ਨਸ਼ੇ ਤੋਂ ਦੂਰ ਰਹੋ ਪਲੱਸ ਅਗਰ ਕਿਤੇ ਵੀ ਕਿਸੇ ਵੀ ਸਕੂਲ ਵਿੱਚ ਇਹ ਰਿਕੁਆਇਰਮੈਂਟ ਹੈ ਕਿ ਆ ਕੇ ਸਾਨੂੰ ਉਹਨਾਂ ਨੂੰ ਬੱਚਿਆਂ ਨੂੰ ਅਸੀਂ ਯੂਪੀਐਸਸੀ ਦੀ ਜਾਂ ਕਿਸੇ ਵੀ ਕੰਪੀਟੀਟਿਵ ਇਗਜ਼ਾਮ ਦੀ ਕਾਚਿੰਗ ਦੇਣੀ ਹੈ ਜਾਂ ਫਿਰ ਉਹਨਾਂ ਨੂੰ ਇਸ ਦੇ ਬਾਰੇ ਜਾਣੂ ਕਰਾਣਾ ਹੈ ਤਾਂ ਮੈਂ ਖੁਸ਼ ਹੋਵਾਂਗਾ ਜੇ ਮੈਨੂੰ ਕੋਈ ਵੀ ਅਜਾ ਸੱਦਾ ਦੇਵੇਗਾ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਜੋ ਵੀ ਸਾਡੇ ਐਮਸੀ ਸਾਹਿਬ ਤੀਕਾ ਹੈ ਪੀ ਹੈ ਉਪਰਾਲਾ ਬਹੁਤ ਵਧੀਆ ਉਪਰਾਲਾ ਹੈ ਇਹਦੇ ਨਾਲ ਸਾਡਾ ਜੋ ਜਿਹੜੀ ਵਸਥਾਪਾ ਨੂੰ ਪਤਾ ਜਿਹੜਾ ਮੌਸਮ ਹੈ ਜਿਹੜਾ ਵਾਤਾਵਰਨ ਬਹੁਤ ਗੰਡਲਾ ਹੋ ਰਿਹਾ ਹੈਗਾ ਸਰੇਖ ਸਾਡੇ ਪੰਜਾਬੀ ਦਾ ਫਰਜ਼ ਬਣਦਾ ਕਿ ਸਾਡੇ ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ ਕਿ ਅਸੀਂ ਇੱਕ ਇੱਕ ਬੂਟਾ ਜ਼ਰੂਰ ਲਾਈਏ ਤਾਂ ਕਿ ਪੰਜਾਬ ਦੇ ਵਿੱਚ ਵੀ ਜੇ 3 ਕਰੋੜ ਬੂਟਾ ਲੱਗ ਜੇ ਤਾਂ ਜਿਹੜਾ ਜੋ ਕੇ ਵਾਤਾਵਰਣ ਦੀ ਬਹੁਤ ਸਵੱਛ ਤੇ ਸਾਫ਼ ਸੁਰਾ ਹੋ ਸਕਦਾ ਹੈਗਾ ਇਹਦੇ ਦੇ ਦੇ ਕਿ ਉਹ ਮੌਨਸੂਨ ਵੀ ਸ਼ੁਰੂ ਹੋਣ ਵਾਲਾ ਹੈ ਜਾਂ ਕਈ ਵਾਰੀ ਸੰਸਤਾ ਨਹੀਂ ਇਹ ਜੋ ਇਹ ਮੌਸਮਾਂ ਦੇ ਬੂਟੇ ਲਾਉਣ ਵਾਸਤੇ ਮੌਸਮ ਬਹੁਤ ਵਧੀਆ ਹੈਗਾ ਇਹ ਮੌਸਮ ਜਿਹੜਾ ਇੱਕ ਮਹੀਨਾ ਸੌਣ ਦਾ ਮਹੀਨਾ ਹੁੰਦਾ ਹੈ ਜਿਹੜੇ ਬਰਸ਼ਾ ਹੁੰਦੀਆਂ ਨੇ ਜਿਹੜੇ ਬੂਟੇ ਪਲੋਂਦੇ ਨਾਲ ਨਾਲ ਚੱਲ ਪੈਂਦੇ ਨੇਗੇ ਸੁੱਖਣ ਦੀ ਬਹੁਤ ਘੱਟ ਸੰਭਾਵਨਾ ਹੁੰਦੀ ਹੈ ਇਹਨਾਂ ਦੀ 3 ਮਹੀਨੇ ਬਾਅਦ ਭੁਪੇਂਦਰ ਸ਼ਰਮਾ ਜੀ ਸ਼ਰਮਾ ਜੀ ਅੱਜ ਕਿਸ ਨੇ ਦੇਖਦੇ ਹੋ ਜੋ ਗ੍ਰੋ ਗ੍ਰੀਨ ਫੈਮਿਲੀ ਵੱਲੋਂ ਲੰਗਰ ਲਗਾਏ ਗਏ ਬੂ ਬਹੁਤ ਹੀ ਵੱਡਾ ਉਪਰਾਲਾ ਹੈ ਔਰ ਉਹ ਕਹਿੰਦੇ ਰੁੱਖ ਲਗਾਓ ਧਰਤੀ ਬਚਾਓ ਇੱਕ ਰੁੱਖ 100 ਸੁੱਖ ਰੁੱਖਾ ਬਿਨਾ ਜਿਹੜੀ ਅੱਜ ਕੱਲ ਰੁੱਖਾਂ ਦੀ ਇੰਨੀ ਜ਼ਿਆਦਾ ਕਟਾਈ ਹੋ ਰਹੀ ਹੈ ਕਿ ਜਿਹੜੀ ਵਾਤਾਵਰਨ ਹੈ ਧਰਤੀ ਹੈ ਉਹਦੀ ਪੂਰੀ ਜਿਹੜੀ ਤਪਸ਼ਾ ਉਹ ਹੱਦ ਤੋਂ ਜ਼ਿਆਦਾ ਵੱਧ ਚੁੱਕੀ ਹੈ ਡਿਜੀਟਲ ਜਮਾਨਾ ਆਉਣ ਦੇ ਨਾਲ ਲੋਕ ਏਸ਼ੀਆ ਤੇ ਨਿਰਪਰ ਹੋ ਗਏ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਰੁੱਖ ਲੱਗਣਗੇ ਠੰਡੀ ਛਾਂ ਹੋਏਗੀ ਵਾਤਾਵਰਨ ਜਿਹੜਾ ਉਹ ਸਖਾਲਾ ਹੋਏਗਾ ਆਕਸੀਜਨ ਦੀ ਮਾਤਰਾ ਵਧੀ ਰਹੇਗੀ ਤਾਂ ਇਹ ਜਿਹੜੀ ਗ੍ਰੀਨ ਪਰਿਵਾਰ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਅਸੀਂ ਇਹਨੂੰ ਅਪਰੀਸ਼ੀਏਟ ਕਰਦੇ ਹਾਂ ਅਸੀਂ ਜਿਹੜੀ ਸਾਡੀ ਸੰਸਾ ਬੱਗੋਣਾ ਸੋਸ਼ਲ ਵੈਲਫੇਅਰ ਕਮੇਟੀ ਹੈ ਅਸੀਂ ਇਹਨਾਂ ਨੂੰ ਤਨੋਂ ਮਨੋਂ ਤਨੋਂ ਵੀ ਕੋਆਪਰੇਟ ਕਰਾਂਗੇ ਸਾਡੀ ਕਿਤੇ ਇਹਨਾਂ ਨੂੰ ਲੋੜ ਪੈਂਦੀ ਹੈ ਅਸੀਂ ਨਾਲ ਸਹਿਯੋਗ ਦੇਵਾਂਗੇ ਜਿਵੇਂ ਲਗਾਏ ਗਏ ਨੇ ਕਿ ਆਨਲੇ ਸਮਝੂਗੀ ਦੇਖਭਾਲ ਕੀਤੀ ਜਾਵੇਗੀ ਬਿਲਕੁਲ ਜੀ ਦੇਖੋ ਇੱਕ ਇਹ ਨਹੀਂ ਹੁੰਦਾ ਕਿ ਬੁੱਟਾ ਲੈ ਲਿਆ ਤੇ ਲਾ ਲਿਆ ਉਹਨੂੰ ਆਪਾਂ ਆਪਣੇ ਨਾਮ ਕਰਦੇ ਆ ਪੇਟੈਂਟ ਕਰ ਲੈਂਦੇ ਆ ਆਪਾਂ ਉਹਨੂੰ ਗੋਦ ਲੈ ਲੈਂਦੇ ਆ ਅਗਰ ਉਹਨਾਂ ਦੀ ਦੇਖਭਾਲ ਕਰਾਂਗੇ ਤਾਂ ਹੀ ਬੁੱਟੇ ਚੱਲਣਗੇ ਜੀ ਖਰਾਕ ਜਣਾਂਗੇ ਇਹਨਾਂ ਨੂੰ ਪਾਣੀ ਜਾਂ ਖਾਦ ਪਦਾਰਥ ਜਿਹੜੀ ਵੀ ਚੀਜ਼ ਦੀ ਲੋੜ ਹੈ ਅਸੀਂ ਲੋੜ ਅਨੁਸਾਰ ਦੇਵਾਂਗੇ ਪੂਰਾ ਸਹਿਯੋਗ ਦੇਵਾਂਗੇ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਸਮਾਂ ਜਿਹੜਾ ਵਾਦਾ ਵਰਨਾ ਸਖਾਲਾ ਮਿਲ ਸਕੇ ਗੋਗਰੀਨ ਫੈਮਿਲੀ ਐਨਜੀਓ ਵੱਲੋਂ ਇਹ ਰਾਜ ਦੇ ਪੋਸਟ ਵੰਡਨਾ ਪ੍ਰੋਗਰਾਮ ਹੈ ਸਾਡਾ ਯੂਸਮੈਂ ਬਹਿਨਤੀ ਪ੍ਰਧਾਨ ਭਾਰਤੀ ਉਸ ਨੇ ਸੱਤ ਇਹਨਾਂ ਦੀ ਪੂਰੀ ਟੀਮ ਨੂੰ ਦਤਾਈਆਂ ਹਨ ਕਿ ਉਹ ਚੰਗਾ ਕੰਮ ਕਰ ਰਹੇ ਨੇ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਹਾਂ ਸ਼ਹਿਰ ਨਿਵਾਸੀਆਂ ਨੂੰ ਕਈਆਂ ਕਈ ਇੰਡਸਟਰੀਲਿਸਟ ਦੁਕਾਨਦਾਰ ਜਿਨ੍ਹਾਂ ਲਈ ਕਈ ਟਾਈਮ ਨਹੀਂ ਹੁੰਦਾ ਪੈਸੇ ਜ਼ਰੂਰ ਖਰਚ ਕਰ ਸਕਦੇ ਨੇ ਕੋਈ ਵੀ ਐਨ ਜੀਓ ਹੈ ਚਾਹੇ ਕੋਈ ਸਸਤਾ ਹੈ bina ਪੈਸਿਆਂ ਤੋਂ ਉਹਦਾ ਗੁਜ਼ਾਰਾ ਨਹੀਂ ਹੁੰਦਾ ਏ ਐਨ ਜੀਓ ਨੂੰ ਵੀ ਮੈਂ ਫੀਲ ਕਰਦਾ ਲੋਕਾਂ ਤੱਕ ਪਹੁੰਚ ਕਰਨ ਉਹਨਾਂ ਨੂੰ ਮੋਟੀਵੇਟ ਕਰਨ ਤਾਂ ਜੋ ਦੁਕਾਨਦਾਰ ਚਾਹੇ ਕੋਈ ਇੰਡਸਟਰੀਲਿਸਟ ਨੇ ਉਹ ਇਹਨਾਂ ਵਾਸਤੇ ਮੌਕੇ ਲਾਉਣ ਵਾਸਤੇ ਉਹ ਸੇਵਾ ਲਈ ਹਾਜ਼ਰ ਹੋ ਸਕਣ ਮੈਂ ਆਪਣੇ ਵੱਲੋਂ ਵੀ ਇਹਨਾਂ ਨੂੰ ਬਹੁਤ ਨਿਸ਼ਵਾਸਦਾਨ ਜਿਵੇਂ ਵੀ ਇਹ ਮੇਰੀ ਡਿਊਟੀ ਲਗਾਣਗੇ ਮੈਂ ਉਸ ਦੇ ਲਈ ਪੂਰਾ ਖਰਾਬ ਰੋਲ ਪ੍ਰਧਾਨ ਜੀ ਕੀ ਕਹਿਣਾ ਚਾਹੋਗੇ ਜੋ ਅੱਜ ਬਗਵਾਨੇ ਵਿੱਚ ਇੱਕ ਬਹੁਤ ਵਧੀਆ ਪ੍ਰੋਗਰਾਮ ਲਾ ਕੀਤਾ ਗਿਆ ਹੈ ਇਹ ਬਹੁਤ ਸਾਹਮਣੇ ਦੇਖਣਯੋਗ ਕਦਮ ਹੈ ਜੀ ਇਹ ਵਾਤਾਵਰਨ ਨੂੰ ਬਚਾਉਣ ਦੇ ਲਈ ਇਹ ਬਹੁਤ ਬਹੁਤ ਹੀ ਵਧੀਆ ਉਪਰਾਲਾ ਹੈ। ਇਹਨਾਂ ਦਾ ਐਫਪੀ ਵੀ ਸਾਡੇ ਮਨੀਸ਼ ਜੀ ਇਹ ਐਸਐਸ ਵੀ ਚਾਹੁੰਦੇ ਕਿ ਕੋਲ ਸਾਹਿਬ ਇੱਥੇ ਆ ਕੇ ਇਹਨਾਂ ਨੇ ਸਾਰੇ ਸਾਰੇ ਬੋਲ ਨਾ ਕਰੀ। ਅਸੀਂ ਆਏ ਨੇ ਕਿ ਮੈਂ ਕੇਵਲ ਵੇਖਿਆ। ਇਹ ਇਕੱਲਾ ਇੱਕ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ ਜੀ ਇਹ ਬਹੁਤ ਪ੍ਰੋਗਰਾਮ ਹੋਣੇ ਚਾਹੀਦੇ ਪੂਰੇ ਪੰਜਾਬ ਦੇ ਵਿੱਚ ਹੋਣੇ ਕਹਿੰਦੇ ਨੇ ਤਾਂ ਹੀ ਆਪਣਾ ਪੰਜਾਬ ਬਚੇਗਾ। ਕਾਹੀ ਕੰਟਰੋਲ ਹੋਗਾ ਜੀ ਤੁਸੀਂ ਕੀ ਸੋਚਦੇ ਤੁਸੀਂ ਨਗਰ ਕੌਂਸਲ ਦੇ ਪੰਡਾ ਨੂੰ ਲੋਕਾਂ ਨੂੰ ਅਵੇਅਰ ਕਰੋਗੇ ਵੀ ਘਰਾਂ ਦੇ ਵਿੱਚ ਵੀ ਜੇ ਕੱਚਾ ਹੈ ਤਾਂ ਉੱਪਰ ਮਿੱਟੀ ਦੇ ਵਿੱਚ ਆਪਣੀ ਕਿਉਂਕਿ ਸਾਰੀ ਥਾਂ ਪੱਕੀ ਹੋ ਚੁੱਕੀ ਹੈ ਗਲੀਆਂ ਉਹਦੇ ਵਿੱਚ ਮਹੀਮ ਚਲਾਉਂਗੇ ਐਮਸੀ ਨਾਲ ਮਿਲ ਕੇ ਬਿਲਕੁਲ ਚਲਾਵਾਂਗੇ ਜੀ ਇਹਦੇ ਵਿੱਚ ਕੀ ਹੈ ਘਰਾਂ ਦੇ ਵਿੱਚ गमਲੇ ਰੱਖੋ ਕੋਈ ਇੱਕ ਬੂਟਾ ਲਾਓ ਕੋਈ ਦੋ ਬੂਟੇ ਲਾਓ ਪੂਰਾ ਯਾਨੀ ਕਿ ਆਪਾਂ ਨੂੰ ਪੂਰਾ ਏਰੀਆ ਗ੍ਰੀਨ ਦਿਖਣਾ ਚਾਹੀਦਾ ਹੈ ਜੀ ਮੈਂ ਅੱਜ ਤੋਂ ਤਕਰੀਬਨ 2 3 4 ਸਾਲ ਪਹਿਲਾਂ 2019-20 ਦੇ ਵਿੱਚ 2020 ਦੇ ਵਿੱਚ ਪਹਿਲਾ ਦਰਖਤ ਲਗਾਇਆ ਸੀ ਸਾਡੇ ਟਿਊਸ਼ਨ ਵਾਲੇ ਬੱਚਿਆਂ ਦੇ ਨਾਲ ਮਿਲ ਕੇ ਉੱਥੋਂ ਹੀ ਮੋਟੀਵੇਸ਼ਨ ਮਿਲੀ ਪਰ ਸਾਡੇ ਮਨੀ ਮਾਨ ਵੀਰੇ ਰੂਹੀ ਖੁਰਾਨੇ ਤੋਂ ਲਗਾਉਂਦੇ ਨੇ ਤੇ ਇਹਨਾਂ ਨਾਲ ਮਿਲ ਕੇ ਹੁਣ ਅਸੀਂ ਇੱਕ ਨਵੀਂ ਐਨਜੀਓ ਦੀ ਸ਼ੁਰੂਆਤ ਕਰ ਰਹੇ ਹਾਂ ਜਿਹਦਾ ਨਾਮ ਹੈ ਗੋ ਗ੍ਰੀਨ ਫੈਮਿਲੀ ਸੰਗਰੂਰ ਵੱਲੋਂ ਇਹ ਇੱਕ ਉਹਦਾ ਇੱਕ ਜਸਟ ਐਨ ਲਗਾ ਲਓ ਵੀ ਟ੍ਰੇਲਰ ਸੀਗਾ ਹਲੇ ਇਸ ਨੂੰ ਬਹੁਤ ਉੱਚੇ ਪੈਗਾਮ ਤੇ ਲੈ ਕੇ ਜਾਣਾ ਹੈ ਐਨਜੀਓ ਦੇ ਵਿੱਚ ਅਸੀਂ ਫਿਲਹਾਲ ਤਾਂ ਚਾਰ ਮੋਟਿਵ ਲੈ ਕੇ ਚੱਲੇ ਆ ਜਿਹਦੇ ਵਿੱਚ ਅਸੀਂ ਇੱਕ ਦਾ ਅਨਾਥ ਆਸ਼ਰਮ ਖੋਲਣਾ ਤੇ ਇੱਕ ਪਲਾਂਟੇਸ਼ਨ ਦੇ ਉੱਤੇ ਚੱਲੂਗੀ ਚੱਲੂਗਾ ਤੇ ਉਸ ਤੋਂ ਬਾਅਦ ਨਾਲ ਇੱਕ ਵਰਦਾ ਆਸ਼ਰਮ ਤੇ ਇੱਕ ਗਰੀਬ ਕੁੜੀਆਂ ਦੇ ਵਿਆਹ ਇਹ ਚੀਜ਼ਾਂ ਕਰਨੀਆਂ ਨੇ ਉਸ ਨੂੰ ਇੱਕ ਨੈਸ਼ਨਲ ਲੈਵਲ ਤੇ ਜਾਂ ਪੰਜਾਬ ਲੈਵਲ ਤੇ ਇੱਕ ਚਲੋ ਐਨ ਜੀਓ ਨੂੰ ਲੈ ਕੇ ਜਾਣਾ ਤਾਂ ਕਿ ਹੋਰ ਬੱਚੇ ਵੀ ਮੋਟੀਵੇਟ ਹੋ ਸਕਣ ਤੇ ਆਪਣੇ ਪੰਜਾਬ ਨੂੰ ਹਰਿਆ ਭਰਿਆ ਬਣਾ ਸਕਣ